ਕੀ ਹੈ ਸ਼ੈਟਿਕਾ? ਅੱਜ ਇਸ ਦੇ ਬਾਰੇ ਸੋਚਦੇ ਹਾਂ ਕਿ ਵਿਸਤਾਰ ਦੇ ਵਿੱਚ ਗੱਲਬਾਤ ਕਰਦੇ ਹਾਂ।
ਅੱਸੀ ਪਰਸੈਂਟ ਆਫ the patients ਜਿਹੜੇ ਬੈਕ ਪੇਨ ਨਾਲ ਜਾਂ ਸ਼ੈਟਿਕ ਪੇਨ ਨਾਲ ਹੈ, ਉਹ ਟਾਈਮ ਨਾਲ ਪ੍ਰੋਪਰ ਟਰੀਟਮੈਂਟ ਨਾਲ ਠੀਕ ਹੋ ਜਾਂਦੇ ਆ। ਪ੍ਰੋਪਰ ਟਰੀਟਮੈਂਟ ਦਾ ਮਤਲਬ ਮੈਂ ਇਹ ਕਹਿ ਰਿਹਾ ਹਾਂ ਕਿ ਜਿਨ੍ਹਾਂ ਨੂੰ ਆਪਰੇਸ਼ਨ ਵਗੈਰਾ ਦੀ ਲੋੜ ਨਹੀਂ ਪੈਂਦੀ।
ਅਗਰ ਕਿਸੇ ਨੂੰ ਸ਼ੈਟਿਕਾ ਹੋ ਰਹੀ ਹੈ ਜਾਂ ਕੁਝ ਹੋਰ ਕਾਰਨ ਕਰਕੇ ਪੇਨ ਹੋ ਰਹੀ ਹੈ, ਉਹਦੇ 'ਚ ਡਿਫਰੈਂਸ ਕਿੱਦਾਂ ਪਤਾ ਲੱਗੇ? ਇਹਦੇ ਪ੍ਰੋਪਰ ਸਿੰਪਟਮ ਕੀ ਰਹਿੰਦੇ ਨੇ?
ਕਈ ਵਾਰ ਲੋਕਾਂ ਨੂੰ ਗੋਡਿਆਂ ਦੀ ਦਿੱਕਤ ਵਗੈਰਾ ਹੁੰਦੀ ਹੈ, ਗੋਡੇ ਬਹੁਤ ਖਰਾਬ ਹੁੰਦੇ ਹੈ ਜਾਂ ਜੂੜੇ ਦੇ ਵਿੱਚ ਹਲਕਾ ਫੁਲਕਾ ਘਸਣਾ ਸ਼ੁਰੂ ਹੋ ਜਾਂਦਾ ਹੈ ਤੇ ਲੋਕੀ ਸਮਝੀ ਜਾਂਦੇ ਆ ਕਿ ਮੈਨੂੰ ਸ਼ੈਟਿਕਾ ਦਾ ਪੇਨ ਹੈ, ਸ਼ੈਟਿਕਾ ਦਾ ਪੇਨ ਹੈ।
ਜਿਵੇਂ ਕਿ ਸ਼ੈਟਿਕਾ ਦੇ ਵਿੱਚ ਤੁਸੀਂ ਇਹ ਸਿੰਪਟਮ ਦੱਸਿਆ, ਇਹ ਕਿਹੜੀ ਪ੍ਰੋਬਲਮ ਦੇ ਨਾਲ ਓਵਰਲੈਪ ਕਰ ਜਾਂਦਾ ਕਿ ਇਨਸਾਨ ਨੂੰ ਲੱਗਦਾ ਕਿ ਸ਼ੈਟਿਕਾ ਨਹੀਂ, ਕੁਝ ਹੋਰ ਦਾ ਟ੍ਰੀਟਮੈਂਟ ਹੋ ਜਾਂਦਾ, ਡਾਇਗਨੋਸ ਹੋ ਜਾਂਦਾ?
ਗਲਤੀ ਇਸ ਇਸ ਟਾਈਮ ਤੇ ਵੀ ਵਧੇਰੀ ਹੋ ਜਾਂਦੀ ਹੈ ਕਿ ਪੇਸ਼ੈਂਟ ਐਮ ਆਰ I ਚੱਕ ਕੇ ਲੈ ਆਉਂਦਾ ਹੈ, ਉਹ ਕਿਤੋਂ ਹੋਰ ਹੋਈ ਹੁੰਦੀ ਹੈ, ਉਹ ਡਾਕਟਰ ਸਾਹਿਬ ਨੂੰ ਤੁਹਾਡੇ ਸਿੰਪਟਮ ਦਾ ਨਹੀਂ ਪਤਾ ਹੁੰਦਾ, ਮੈਂ ਤੁਹਾਡੀ ਐਮ ਆਰ I ਨੂੰ ਚੰਗੀ ਤਰ੍ਹਾਂ ਇਵੈਲੂਏਟ ਨਹੀਂ ਕਰਨਾ ਤੇ ਪ੍ਰੋਬਲਮ ਜਿਸ ਤੁਸੀਂ ਆਏ ਹੁੰਦੇ, ਪੇਸ਼ੈਂਟ ਉੱਥੇ ਹੀ ਰਹਿ ਜਾਂਦਾ।
ਜੀ ਬਿਲਕੁਲ। Orthoderma Clinic ਦੇ ਇਸ ਅਗਲੇ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਬੈਕ ਟੂ ਬੈਕ ਵੀਡੀਓਜ਼ ਲੈ ਕੇ ਆ ਰਹੇ ਹਾਂ, ਤਾਂ ਇੱਕ ਬਹੁਤ ਕਾਮਨ ਚੀਜ਼ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਉਹ ਇਹ ਹੈ ਕਿ ਕਮੈਂਟ ਤੇ ਗੱਲ ਕਰ ਲਈਏ ਜਾਂ ਮੈਸੇਜ ਬਾਕਸ ਤੇ ਗੱਲ ਕਰ ਲਈਏ ਤਾਂ ਲੋਕਾਂ ਦਾ ਜੋ ਇੱਕ ਕਾਮਨ ਕਮੈਂਟ, ਇੱਕ ਕਾਮਨ ਇਨਕੁਆਇਰੀ ਆ ਰਹੀ ਹੈ, ਉਹ ਹੈ ਸ਼ੈਟਿਕਾ ਨੂੰ ਲੈ ਕੇ। ਤਾਂ ਕੀ ਹੈ ਸ਼ੈਟਿਕਾ? ਅੱਜ ਇਸ ਦੇ ਬਾਰੇ ਸੋਚਦੇ ਹਾਂ ਕਿ ਵਿਸਤਾਰ ਦੇ ਵਿੱਚ ਗੱਲਬਾਤ ਕਰਦੇ ਹਾਂ। ਡਾਕਟਰ ਸ਼ੇਖਰ ਸਿੰਗਲ ਸਾਡੇ ਨਾਲ ਇੱਕ ਵਾਰ ਫਿਰ ਤੋਂ ਮੌਜੂਦ ਨੇ। ਚੌਦਾਂ ਸਾਲ ਡੀਐਮਸੀ ਦੇ ਵਿੱਚ ਬਤੌਰ ਆਰਥੋ ਸਰਜਨ ਕੰਮ ਕਰ ਚੁੱਕੇ ਨੇ ਤੇ ਆਪਣਾ ਐਕਸਪੀਰੀਅੰਸ, ਐਕਸਪਰਟਿਜ਼ ਸਰ ਇੱਕ ਵਾਰ ਫਿਰ ਤੋਂ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜ਼ਰੂਰ ਸ਼ੇਅਰ ਕਰੋ, ਕਿਉਂਕਿ ਲੋਕ ਜਿਹੜੇ ਨੇ ਕਮੈਂਟ ਕਰਕੇ ਪੁੱਛ ਰਹੇ ਨੇ ਸ਼ੈਟਿਕਾ ਕੀ ਹੈ। ਤਾਂ ਅੱਜ ਡਿਟੇਲ ਵਿੱਚ ਇਸ ਦੇ ਬਾਰੇ ਗੱਲਬਾਤ ਕਰਾਂਗੇ।
ਹਾਂਜੀ,
ਤੇ ਸ਼ੈਟਿਕਾ ਸਰ ਕੀ ਹੈ ਸ਼ੈਟਿਕਾ?
ਇੱਕ ਬਹੁਤ ਹੀ ਕਾਮਨ ਟਰਮ ਯੂਜ਼ ਕੀਤੀ ਹੈ, ਕਾਮਨ ਤੌਰ ਤੇ ਲੋਕਾਂ ਤੋਂ ਬੋਲਦੇ ਸੁਣਿਆ ਜਾਂਦਾ ਹੈ ਕਿ ਸ਼ੈਟਿਕਾ ਦੀ ਪੇਨ ਹੋ ਗਈ ਸੀ, ਸ਼ੈਟਿਕਾ ਦੀ ਪੇਨ ਸਹੀ ਨਹੀਂ ਹੋ ਰਹੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਸਮਝਦੇ ਹਾਂ ਕਿ ਸ਼ੈਟਿਕਾ ਹੁੰਦੀ ਕੀ ਚੀਜ਼ ਹੈਗੀ ਹੈ।
ਹੂੰ
ਉਹਦੇ ਵਿੱਚ ਸਮਝਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਦੇਖੀਏ, ਇਹ ਆਪਣੀ ਰੀੜ੍ਹ ਦੀ ਹੱਡੀ ਦਾ ਮਾਡਲ ਹੈ ਜਿਹਨੂੰ ਆਪਾਂ ਬੈਕ ਸਾਈਡ ਤੋਂ ਦੇਖ ਰਹੇ ਹਾਂ।
ਹੂੰ
ਤਾਂ ਆਪਾਂ ਦੇਖ ਰਹੇ ਹਾਂ ਕਿ ਇੱਥੇ ਆ ਪੀਲੀਆਂ ਪੀਲੀਆਂ ਜਿਹੜੀਆਂ ਨਸਾਂ ਹੈਗੀਆਂ, ਜਿਹੜੀ ਆਪਣੇ ਬ੍ਰੇਨ ਤੋਂ ਆ ਕੇ ਕੀ ਕਹਿੰਦੇ ਆ ਫਰਦਰ ਸਪਾਈਨ ਚੋਂ ਨਿਕਲ ਰਹੀਆਂ, ਇਹ ਨਸਾਂ ਬਾਅਦ 'ਚ ਇਕੱਠੀਆਂ ਹੋ ਕੇ ਇੱਕ ਮੋਟੀ ਨਰਵ ਨਸ ਬਣਾ ਦਿੰਦੇ ਆ ਜਿਹਨੂੰ ਸ਼ਿਆਟਿਕ ਨਰਵ ਕਿਹਾ ਜਾਂਦਾ ਹੈਗਾ। ਤੇ ਉਹ ਨਸ ਜਿਹੜੀ ਹੈ ਥੱਲੇ ਆਪਣੇ ਲੱਤ ਦੇ ਵਿੱਚ ਚਲੀ ਜਾਂਦੀ ਹੈ ਤੇ ਅਲੱਗ-ਅਲੱਗ ਹਿੱਸਿਆਂ ਨੂੰ, ਜਿਵੇਂ ਕਿ ਆਪਣੇ ਕਾਫ ਦੇ ਮਸਲ, ਆਪਣੇ ਪੈਰ ਦੇ ਮਸਲ, ਆਪਣੀ ਅੰਗੂਠੇ, ਇਹਨਾਂ ਸਾਰਿਆਂ ਨੂੰ ਸਪਲਾਈ ਕਰਦੀ ਹੈ।
ਹੂੰ
ਇਹਨੂੰ ਸ਼ਿਆਟਿਕ ਨਰਵ ਕਰ। ਕਿਸੇ ਵੀ ਰਸਤੇ ਦੇ ਵਿੱਚ ਜਦੋਂ, ਮਤਲਬ ਕਿ ਜਦੋਂ ਆ ਨਸ ਇੱਥੋਂ ਰੀੜ੍ਹ ਦੀ ਹੱਡੀ ਚੋਂ ਨਿਕਲ ਕੇ ਇਕੱਠੀਆਂ ਹੋ ਰਹੀਆਂ ਉਸ ਦੌਰਾਨ, ਜਾਂ ਜਦੋਂ ਉਹ ਨੀਚੇ ਲੱਤ 'ਚ ਜਾ ਰਹੀ ਹੈ, ਇਸ ਪੂਰੇ ਰਸਤੇ ਵਿੱਚ ਜਦੋਂ ਵੀ ਇਸ ਨਸ 'ਤੇ ਥੋੜ੍ਹਾ ਬਹੁਤ ਪ੍ਰੈਸ਼ਰ ਪੈਂਦਾ ਹੈ ਤਾਂ ਆਹ ਨਸ ਇਰੀਟੇਟ ਹੋ ਜਾਂਦੇ। ਇਰੀਟੇਟ ਦਾ ਮਤਲਬ ਹੁੰਦਾ ਹੈ ਕਿ ਇਹਦੇ ਵਿੱਚ ਥੋੜ੍ਹਾ ਜਿਹੀ ਇਰੀਟੇਬਿਲਿਟੀ, ਮਤਲਬ ਕਿ ਥੋੜ੍ਹਾ ਜਿਹਾ ਉਹ ਇਨਫਲੇਮੇਸ਼ਨ ਟਾਈਪ ਹੋ ਜਾਂਦਾ ਹੈ, ਜਿਹਦੇ ਕਰਕੇ ਕੀ ਕਹਿੰਦੇ ਆ ਲੱਤ 'ਚ ਦਰਦ ਵਗੈਰਾ ਰਹਿਣਾ ਸ਼ੁਰੂ ਹੋ ਜਾਂਦਾ ਤੇ ਇਹਨੂੰ ਸ਼ਿਆਟਿਕਾ ਕਿਹਾ ਜਾਂਦਾ ਹੈ।
ਇਨਫਲੇਸ਼ਨ ਹੋ ਸਕਦੀ। ਓਕੇ, ਤੇ ਇਹ ਜਿਹੜਾ ਯਾਨੀ ਕਿ ਪ੍ਰੈਸ਼ਰ ਦੀ ਵਜ੍ਹਾ ਦੇ ਨਾਲ ਲੋਕਾਂ ਨੂੰ ਜਿਹੜੀ ਹੈ ਪੇਨ ਮਹਿਸੂਸ ਹੁੰਦੀ ਹੈ। ਇਹਦੇ ਸਰ ਅਗਰ ਕਿਸੇ ਨੂੰ ਸ਼ੈਟਿਕਾ ਹੋ ਰਹੀ ਹੈ ਜਾਂ ਕੁਝ ਹੋਰ ਕਾਰਨ ਕਰਕੇ ਪੇਨ ਹੋ ਰਹੀ ਹੈ, ਉਹਦੇ 'ਚ ਡਿਫਰੈਂਸ ਕਿੱਦਾਂ ਪਤਾ ਲੱਗੇ? ਇਹਦੇ ਪ੍ਰੋਪਰ ਸਿੰਪਟਮ ਕੀ ਰਹਿੰਦੇ ਨੇ?
ਸਿੰਪਟਮ ਇਸ ਹੁੰਦਾ ਹੈ ਕਿ ਨਾਰਮਲੀ ਪੇਸ਼ੈਂਟ ਨੂੰ ਹੁੰਦਾ ਹੈ ਕਿ ਵੀ ਮੇਰੇ ਪਿੱਠ ਦੇ ਵਿੱਚ ਦਰਦ ਹੋਈ, ਪਿੱਠ ਦੇ ਦਰਦ ਤੋਂ ਬਾਅਦ ਕੀ ਕਹਿੰਦਾ ਲੱਤ ਦੇ ਵਿੱਚ ਦਰਦ ਰਹਿਣੀ ਸ਼ੁਰੂ ਹੋ ਗਈ। ਇਹ ਬਿਲਕੁਲ ਟਿਪੀਕਲ ਹਿਸਟਰੀ ਹੁੰਦੀ ਹੈ ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗਿਆ ਕਿ ਕਿ ਇੱਥੇ ਨਸ ਦੇ ਉੱਪਰ ਪ੍ਰੈਸ਼ਰ ਪਿਆ, ਹੌਲੀ ਹੌਲੀ ਉਹ ਪ੍ਰੈਸ਼ਰ ਜਿਹੜਾ ਨਸ ਤੇ ਨਸ ਦੇ ਅਲੋਂਗ ਕੀ ਕਹਿੰਦੇ ਥੱਲੇ ਆਪਣੀ ਲੱਤ ਵਿੱਚ ਜਾਣਾ ਸ਼ੁਰੂ ਹੋ ਗਿਆ।
ਹੂੰ ਹੂੰ
ਇਹ ਕਾਫੀ ਕਾਮਨ ਸਿੰਪਟਮ ਹੁੰਦਾ ਸ਼ਿਆਟਿਕਾ ਦਾ।
ਓਕੇ, ਇਹਦਾ ਜਿਵੇਂ ਕਿ ਸ਼ੈਟਿਕਾ ਦੇ ਵਿੱਚ ਤੁਸੀਂ ਇਹ ਸਿੰਪਟਮ ਦੱਸਿਆ, ਇਹ ਕਿਹੜੀ ਪ੍ਰੋਬਲਮ ਦੇ ਨਾਲ ਓਵਰਲੈਪ ਕਰ ਜਾਂਦਾ ਕਿ ਇਨਸਾਨ ਨੂੰ ਲੱਗਦਾ ਕਿ ਸ਼ੈਟਿਕਾ ਨਹੀਂ, ਕੁਝ ਹੋਰ ਦਾ ਟ੍ਰੀਟਮੈਂਟ ਹੋ ਜਾਂਦਾ, ਡਾਇਗਨੋਸ ਹੋ ਜਾਂਦਾ?
ਇਹ ਕਈ ਵਾਰ ਆਪਾਂ ਨੂੰ ਐਂ ਲੱਗਦਾ ਹੈ ਕਿ ਵੀ ਪੇਸ਼ੈਂਟ ਸ਼ਿਆਟਿਕਾ ਦਾ ਪੇਨ, ਕਿਉਂਕਿ ਸ਼ਿਆਟਿਕਾ ਦਾ ਪੇਨ ਜਿਵੇਂ ਮੈਂ ਕਿਹਾ ਕਿ ਲੱਤ 'ਚ ਜਾਂਦਾ ਹੈਗਾ, ਤੇ ਲੱਤ ਦੇ ਵਿੱਚ ਕਈ ਵਾਰ ਲੋਕਾਂ ਨੂੰ ਗੋਡਿਆਂ ਦੀ ਦਿੱਕਤ ਵਗੈਰਾ ਹੁੰਦੀ ਹੈ, ਗੋਡੇ ਬਹੁਤ ਖਰਾਬ ਹੁੰਦੇ ਹੈ ਜਾਂ ਚੂੜੇ ਦੇ ਵਿੱਚ ਹਲਕਾ ਫੁਲਕਾ ਘਸਣਾ ਸ਼ੁਰੂ ਹੋ ਜਾਂਦਾ ਹੈ, ਤੇ ਲੋਕੀ ਸਮਝੀ ਜਾਂਦੇ ਆ ਕਿ ਮੈਨੂੰ ਸ਼ਿਆਟਿਕਾ ਦਾ ਪੇਨ ਹੈ, ਸ਼ਿਆਟਿਕਾ ਦਾ ਪੇਨ ਹੈ, ਤੇ ਸ਼ਾਇਦ ਕੀ ਕਹਿੰਦੇ ਉਹ ਉਹਦਾ ਟਰੀਟਮੈਂਟ ਵੀ ਕਈ ਸਾਲਾਂ ਤੋਂ ਕਰਾ ਰਹੇ ਹੁੰਦੇ ਆ।
ਹੂੰ ਹੂੰ
ਸਾਡੇ ਕੋਲ ਕਈ ਪੇਸ਼ੈਂਟ ਹੈ ਜੋ ਓਪੀਡੀ 'ਚ ਆਉਂਦੇ ਹੈਗੇ ਨੇ, ਜਿਨ੍ਹਾਂ ਦਾ ਕੀ ਕਹਿੰਦੇ ਆ ਸਿੰਪਲ ਆ ਕੇ ਪਹਿਲੀ ਚੀਜ਼ ਉਹ ਮੈਨੂੰ ਕਹਿੰਦੇ ਹੈਗੇ ਮੇਰਾ ਮੇਰਾ ਦੇਖਣ ਤੋਂ ਪਹਿਲਾਂ ਹੀ ਕਿ ਸਾਨੂੰ ਸ਼ਿਆਟਿਕਾ ਦਾ ਪੇਨ ਹੈ।
ਅੱਛਾ।
ਤਾਂ ਫਿਰ ਮੈਂ ਉਹਨਾਂ ਨੂੰ ਅਸੈਸ ਕਰਦਾ ਹਾਂ ਸਾਰਾ ਕੁਝ ਚੰਗੇ ਤਰੀਕੇ ਨਾਲ। ਸ਼ਿਆਟਿਕਾ 'ਤੇ ਜਾਂਚ ਕਰਨ ਦੇ ਕਈ ਤਰੀਕੇ ਹੈਗੇ ਨੇ, ਆਪਾਂ ਉਹ ਟੈਸਟ ਕਰੀਦੇ ਹਾਂ ਉਹਨਾਂ 'ਤੇ। ਜਾਂਚ ਕਰਕੇ ਕਈ ਵਾਰ ਸਾਨੂੰ ਪਤਾ ਲੱਗਦਾ ਹੈ ਪ੍ਰੋਬਲਮ ਸ਼ਿਆਟਿਕਾ ਨਹੀਂ, ਪ੍ਰੋਬਲਮ ਕੀ ਕਹਿੰਦੇ ਚੂੜੇ 'ਚ ਹੈ ਜਾਂ ਪ੍ਰੋਬਲਮ ਗੋਡੇ ਘਸਣ ਕਰਕੇ ਹੈ।
ਹੂੰ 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 ਹੂੰ
ਤੇ ਕਈ ਵਾਰ ਗੋਡੇ ਘਸਣ ਕਰਕੇ ਦੋਨੋਂ ਪ੍ਰੋਬਲਮਸ ਹੁੰਦੀਆਂ ਤੇ ਗੋਡੇ ਘਸਣ ਕਰਕੇ ਸ਼ਿਆਟਿਕਾ ਦੀ ਪ੍ਰੋਬਲਮ ਵੱਧ ਜਾਂਦੀ ਹੈਗੀ ਹੈ।
ਹੂੰ ਹੂੰ ਇਹਦੀ ਸ਼ੈਟਿਕਾ ਦੇ ਕੁਝ ਹੋਰ ਕੰਪਲਿਕੇਸ਼ਨਸ ਵੀ ਰਹਿੰਦੇ ਨੇ ਕਿਸੇ ਹੋਰ ਪ੍ਰੋਬਲਮਸ ਦੇ ਨਾਲ ਜਾਂ ਅੱਗੇ ਕਿਸੇ ਪ੍ਰੋਬਲਮ ਨੂੰ ਰਾਈਜ਼ ਕਰਦੀ ਹੈ?
ਦੇਖੋ, ਸਿੰਪਲ ਜਿਹੀ ਚੀਜ਼ ਹੈਗੀ ਹੈ। ਪਹਿਲੀ ਚੀਜ਼ ਜਿਵੇਂ ਮੈਂ ਦੱਸਿਆ, ਸ਼ਿਆਟਿਕਾ ਸਿਰਫ ਇੱਕ ਨਸ ਦੀ ਇਰੀਟੇਸ਼ਨ ਨੂੰ ਕਹਿੰਦੇ ਹੈਗੇ ਨੇ।
ਹੂੰ
ਉਹਦੇ ਕਾਰਨ ਕਈ ਹੋ ਸਕਦੇ ਜਿਹੜੇ ਕੰਪਲੈਕਸ ਹੋ ਸਕਦੇ ਹੈਗੇ ਨੇ, ਜਿਵੇਂ ਕਿ ਆਹ ਨਸ ਇੱਥੋਂ ਬਣਨੀ ਸ਼ੁਰੂ ਹੁੰਦੀ ਹੈ ਤੇ ਪਿੱਛੇ ਆਪਣੇ ਬਟਕਸ ਦੇ ਮਸਲਸ ਤੋਂ ਹੁੰਦੇ ਹੋਏ ਚੂੜੇ ਦੇ ਰਾਹੀਂ ਥੱਲੇ ਲੱਤ ਚਲੀ ਜਾਂਦੀ ਹੈ। ਤਾਂ ਸਭ ਤੋਂ ਕਾਮਨ ਹੁੰਦਾ ਹੈ ਕਿ ਆਹ ਰੀੜ੍ਹ ਦੀ ਹੱਡੀ ਦੇ ਵਿੱਚ ਇਹਨਾਂ ਨਸਾਂ ਦੇ ਉੱਪਰ ਜਿਹੜੀਆਂ ਪੀਣੇ ਪੀਣੇ ਨਸਾਂ ਦੇਖ ਰਹੇ ਹੋ, ਇੱਥੇ ਪ੍ਰੈਸ਼ਰ ਪੈਣਾ ਸ਼ੁਰੂ ਹੋ ਜਾਏ।
ਸਿਰਫ ਪ੍ਰੈਸ਼ਰ ਕਿਸ ਤਰ੍ਹਾਂ ਦਾ, ਮਤਲਬ ਕਿਸ ਤਰ੍ਹਾਂ ਪ੍ਰੈਸ਼ਰ ਹੈ?
ਪ੍ਰੈਸ਼ਰ ਜਿਵੇਂ ਹੁੰਦਾ ਹੈ ਕਿ ਵੀ ਜਿਵੇਂ ਆਪਾਂ ਨਸ ਦੇਖ ਰਹੇ ਹਾਂ ਸਾਈਡ ਤੇ, ਅੱਗੇ ਆਪਣੀ ਆ ਡਿਸਕ ਪਈ ਹੋਈ ਹੈ, ਪਿੱਛੇ ਇੱਕ ਛੋਟੇ ਛੋਟੇ ਜੁਆਇੰਟ ਹੁੰਦੇ ਜਿਨ੍ਹਾਂ ਨੂੰ ਆਪਾਂ ਫੇਸਟ ਜੁਆਇੰਟ ਕਹਿ ਦਿੰਦੇ, ਜਿਹੜੇ ਰੀੜ੍ਹ ਦੀ ਹੱਡੀ ਦੇ ਛੋਟੇ ਛੋਟੇ ਮਾਈਨਿਊਟ ਜਿਹੇ ਜੁਆਇੰਟ ਹੁੰਦੇ ਹੈਗੇ ਨੇ।
ਹੂੰ
ਜਿਹੜੇ ਯੰਗ ਬੰਦੇ ਹੁੰਦੇ ਆ ਉਹਨਾਂ ਦੇ ਵਿੱਚ ਡਿਸਕ ਕੀ ਕਹਿੰਦੇ, ਜਿਵੇਂ ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ, ਡਿਸਕ ਸਲਿੱਪ ਜਾਂ ਡਿਸਕ ਪ੍ਰੋਟਰੂਜਨ ਹੋ ਜਾਂਦੀ ਹੈ, ਜਿਹਦੇ ਕਰਕੇ ਨਸ ਦੇ ਉੱਪਰ ਡਿਸਕ ਰਾਹੀਂ ਪ੍ਰੈਸ਼ਰ ਪੈ ਜਾਂਦਾ ਹੈਗਾ ਤੇ ਉਹ ਦਰਦ ਕਰਦੀ ਹੈ।
ਓਕੇ ਜੀ।
ਬਟ ਜਿਵੇਂ ਜਿਵੇਂ ਕਈ ਵਾਰ ਆਪਾਂ ਸੁਣਿਆ ਹੋਏਗਾ ਕਿ ਚਾਲੀ ਪੰਜਾਹ ਸਾਲ ਦੀ ਉਮਰ ਦੇ ਵਿੱਚ ਉਹ ਕਹਿੰਦੇ ਕਿ ਹੁਣ ਤਾਂ ਮੇਰਾ ਜੀ ਪਿੱਠ ਦਾ ਦਰਦ ਪੱਕਾ ਹੀ ਹੋ ਗਿਆ ਹੈਗਾ, ਪੱਕਾ ਹੋ ਗਿਆ ਤੇ ਨਾਲ ਸ਼ਿਆਟਿਕਾ ਵੀ ਲੱਗ ਗਿਆ ਹੈਗਾ।
ਹੂੰ
ਉਹਨਾਂ ਕੇਸਿਸ ਕੀ ਹੁੰਦਾ ਹੈ ਕਿ ਡਿਸਕ ਕਰਕੇ ਥੋੜ੍ਹੇ ਥੋੜ੍ਹੇ ਜੋੜ ਘਸ ਜਾਂਦੇ ਹੈਗੇ ਨੇ, ਜੋੜ ਘਸ ਕੇ ਉੱਥੇ ਹੱਡੀ ਵੱਧ ਜਾਂਦੀ ਹੈ ਤੇ ਫਿਰ ਉਹ ਮੰਨ ਕੇ ਕਈ ਵਾਰ ਸਲਿੱਪ ਕਰਨਾ ਸ਼ੁਰੂ ਕਰ ਦਿੰਦੇ ਆ।
ਹੂੰ
ਉਹਨਾਂ ਕੇਸਿਸ ਦੇ ਵਿੱਚ ਦਾਬ ਡਿਸਕ ਤੋਂ ਨਹੀਂ, ਪਿੱਛੇ ਬਣੀ ਹੱਡੀ ਨਾਲ ਹੁੰਦਾ, ਜਿਹਦੇ ਕਰਕੇ ਕੀ ਕਹਿੰਦੇ ਦਰਦ ਰਹਿਣਾ ਸ਼ੁਰੂ ਹੋ ਜਾਂਦਾ।
ਇਸ ਦਾ ਡਾਇਗਨੋਸ, ਇੱਕ ਪੇਸ਼ੈਂਟ ਡਾਕਟਰ ਕੋਲ ਆਉਂਦਾ ਤਾਂ ਕਿਸ ਤਰ੍ਹਾਂ ਡਾਇਗਨੋਸ ਜਿਹੜਾ ਕੀਤਾ ਜਾਂਦਾ?
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਨਫਰਮ ਕਰਨਾ ਪੈਂਦਾ ਹੈ ਕਿ ਵੀ ਉਹ ਸ਼ਿਆਟਿਕਾ ਹੀ ਹੈ ਕਿ ਜਾਂ ਕਿਸੇ ਹੋਰ ਚੀਜ਼ ਦਾ ਦਰਦ ਹੈ।
ਹੂੰ
ਜਦੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਸ਼ਿਆਟਿਕਾ, ਸ਼ਿਆਟਿਕਾ ਮਤਲਬ ਕਿ ਨਸ ਦੀ ਇਰੀਟੇਸ਼ਨ ਹੈਗੀ, ਫਿਰ ਸਾਨੂੰ ਆਹ ਲੱਭਣਾ ਪੈਂਦਾ ਹੈ ਕਿਹੜੇ ਲੈਵਲ 'ਤੇ ਉਹ ਇਰੀਟੇਸ਼ਨ ਹੋ ਰਹੀ ਹੈ, ਕਿ ਉਹ ਡਿਸਕ ਕਰਕੇ ਹੋ ਰਹੀ ਹੈ, ਹੱਡੀ ਕਰਕੇ ਹੋ ਰਹੀ ਹੈ ਜਾਂ ਕੋਈ ਹੋਰ ਕਾਰਨ ਹੈਗਾ। ਤਾਂ ਆਪਾਂ ਕਈ ਵਾਰ ਪੇਸ਼ੈਂਟ ਨੂੰ ਇਵੈਲੂਏਟ ਕਰਕੇ ਉਸ ਰਾਹੀਂ ਉਸ ਲੈਵਲ ਤੱਕ ਪਹੁੰਚ ਜਾਈਦਾ, ਬਟ ਕਈ ਵਾਰ ਆਪਾਂ ਨੂੰ ਨਹੀਂ ਪਤਾ ਲੱਗਦਾ, ਤਾਂ ਉਹਨਾਂ ਕੇਸਿਸ ਵਿੱਚ ਆਪਾਂ ਇੱਕ ਐਮ ਆਰ I scan ਕੀ ਕਹਿੰਦੇ ਕਰਾਉਣਾ ਚਾਹੀਦਾ। ਤਾਂ ਹਦਾਇਤ ਆਹ ਹੈ ਕਿ ਤੁਸੀਂ ਸਿੰਪਲ ਪੇਨ ਹੋਈ, ਸਿੰਪਲੀ ਜੀ ਸਿੱਧਾ ਹੀ ਐਮ ਆਰ I scan 'ਤੇ ਨਾ ਜਾਓ, ਪਹਿਲਾਂ ਇਵੈਲੂਏਟ ਕਰਾਓ। ਐਮ ਆਰ I scan ਵੀ ਆਪਾਂ ਦੇਖ ਕੇ ਉਸੇ ਪਾਰਟ ਦਾ ਕਰਾਉਂਦੇ ਜਿਸ ਪਾਰਟ 'ਤੇ ਸਾਨੂੰ ਲੱਗ ਰਿਹਾ ਹੁੰਦਾ ਕਿ ਇੱਥੇ ਹੀ ਦਿੱਕਤ ਆ ਸਕਦੀ ਹੈ। ਤਾਂ ਫਿਰ ਆਪਾਂ ਐਮ ਆਰ I 'ਤੇ ਇਵੈਲੂਏਟ ਕਰਦੇ ਹਾਂ।
ਠੀਕ ਹੈ।
ਐਮ ਆਰ I ਨੂੰ ਮੈਂ ਕੋਸ਼ਿਸ਼ ਕਰਦਾ ਹੈ ਕਿ ਰੇਡੀਓਲੋਜਿਸਟ ਰੇਡੀਓਲੋਜਿਸਟ ਜਿਹੜੇ ਆਪਣੇ ਐਮ ਆਰ I ਦੇ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਨਾਲ ਬੈਠ ਕੇ, ਇਕੱਠੇ ਬੈਠ ਕੇ ਦੇਖਦਾ ਹੈਗਾ, ਤਾਂ ਕਿ ਕਿਉਂਕਿ ਪੇਸ਼ੈਂਟ ਮੇਰਾ ਦੇਖਿਆ ਹੋਇਆ ਹੈ, ਐਮ ਆਰ I ਉਹ ਦੇਖ ਰਹੇ ਹੈ।
ਹੂੰ ਜੀ ਜੀ ਬਿਲਕੁਲ।
ਗਲਤੀ ਇਸ ਇਸ ਟਾਈਮ 'ਤੇ ਵੀ ਵਧੇਰੀ ਹੋ ਜਾਂਦੀ ਹੈ ਕਿ ਪੇਸ਼ੈਂਟ ਐਮ ਆਰ I ਚੱਕ ਕੇ ਲੈ ਆਉਂਦਾ ਹੈ, ਉਹ ਕਿਤੋਂ ਹੋਰ ਹੋਈ ਹੁੰਦੀ ਹੈ, ਉਹ ਡਾਕਟਰ ਸਾਹਿਬ ਨੂੰ ਤੁਹਾਡੇ ਸਿੰਪਟਮ ਦਾ ਨਹੀਂ ਪਤਾ ਹੁੰਦਾ, ਮੈਂ ਤੁਹਾਡੀ ਐਮ ਆਰ I ਨੂੰ ਚੰਗੀ ਤਰ੍ਹਾਂ ਇਵੈਲੂਏਟ ਨਹੀਂ ਕਰਨਾ, ਤੇ ਪ੍ਰੋਬਲਮ ਜਿਸ ਤੁਸੀਂ ਆਏ ਹੁੰਦੇ ਪੇਸ਼ੈਂਟ ਉੱਥੇ ਹੀ ਰਹਿ ਜਾਂਦਾ।
ਹੂੰ ਜੀ ਬਿਲਕੁਲ। ਇਹ ਤੁਸੀਂ ਬਹੁਤ ਵੱਡੀ ਗੱਲ ਕੀਤੀ ਹੈ, ਕਿਉਂਕਿ ਅਕਸਰ ਜਦੋਂ ਦੋ ਹੱਥਾਂ ਦੇ ਵਿੱਚ ਪੇਸ਼ੈਂਟ ਜਾਂਦਾ ਤੇ ਕਿਤੇ ਨਾ ਕਿਤੇ ਕੰਪਲਿਕੇਸ਼ਨ ਮਿਸ ਹੋ ਹੀ ਜਾਂਦੇ। ਤੇ ਸਰ, ਜਿਵੇਂ ਆਪਾਂ ਇਸਦੇ ਟਰੀਟਮੈਂਟ ਦੀ ਗੱਲ ਕਰ ਲਈਏ ਤਾਂ ਟਰੀਟਮੈਂਟ ਕੀ ਨੇ ਤੇ ਕੀ ਉਹ ਲਾਈਫ ਲੌਂਗ ਰਹਿੰਦੇ ਨੇ ਕਿ ਵਨ ਟਾਈਮ ਸੋਲੂਸ਼ਨ ਦੇ ਨਾਲ ਪੇਸ਼ੈਂਟ ਨੂੰ ਇਸ ਪ੍ਰੋਬਲਮ ਤੋਂ ਹੱਲ ਮਿਲ ਜਾਂਦਾ ਹੈ?
ਦੇਖੋ, ਇਹ ਵੱਡੀ ਵੱਡੀ ਕਿਤਾਬਾਂ 'ਚ ਵੀ ਲਿਖਿਆ ਗਿਆ ਹੈ ਅਤੇ ਜਿੰਨੀ ਇੰਨੀ ਰਿਸਰਚ ਹੋਈ ਉਸ ਵੀ ਲਿਖਿਆ ਹੈ, eighty percent of the patients ਜਿਹੜੇ ਬੈਕ ਪੇਨ ਨਾਲ ਜਾਂ ਸ਼ੈਟਿਕ ਪੇਨ ਨਾਲ ਹੈ, ਉਹ ਟਾਈਮ ਨਾਲ ਪ੍ਰੋਪਰ ਟਰੀਟਮੈਂਟ ਨਾਲ ਠੀਕ ਹੋ ਜਾਂਦੇ ਆ। ਪ੍ਰੋਪਰ ਟਰੀਟਮੈਂਟ ਦਾ ਮਤਲਬ ਮੈਂ ਇਹ ਕਹਿ ਰਿਹਾ ਹਾਂ ਕਿ ਜਿਨ੍ਹਾਂ ਨੂੰ ਆਪਰੇਸ਼ਨ ਵਗੈਰਾ ਦੀ ਲੋੜ ਨਹੀਂ ਪੈਂਦੀ, ਬਟ ਪ੍ਰੋਪਰ ਗਾਈਡੈਂਸ ਮਿਲ ਜਾਏ ਉਹਦੇ ਵਾਸਤੇ।
ਹੂੰ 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 ਹੂੰ
ਕੁਝ ਕੇਸਿਸ ਦੇ ਵਿੱਚ ਜਿੱਥੇ ਕੀ ਕਹਿੰਦੇ ਆ ਕਿ ਵੀ ਨਸ 'ਤੇ ਦਬਾਅ ਇੰਨਾ ਜ਼ਿਆਦਾ ਆ ਚੁੱਕਿਆ ਹੈਗਾ ਕਿ ਉਹ ਬਿਨਾਂ ਦਬਾਅ ਹਟਾਏ ਕੀ ਕਹਿੰਦੇ ਆ ਉਹਦੇ ਨਸ ਦੀ ਇਰੀਟੇਸ਼ਨ ਨਹੀਂ ਖਤਮ ਹੋਈ, ਉਹਨਾਂ ਕੇਸਿਸ ਦਾ ਸਰਜਰੀ ਬਹੁਤ ਜ਼ਰੂਰੀ ਹੈ।
ਹੂੰ ਇਹ ਇਸ ਲਈ ਹੁੰਦਾ ਕਿ ਲੰਮੇ ਸਮੇਂ ਤੱਕ ਇਲਾਜ ਨਹੀਂ ਹੋ ਪਾਇਆ ਹੁੰਦਾ।
ਅਤੇ ਲੰਮੇ ਸਮੇਂ ਤੱਕ ਇਲਾਜ ਨਹੀਂ, ਕਈ ਵਾਰ ਡਿਸਕ ਬਹੁਤ ਜ਼ਿਆਦਾ ਬੜੀ ਹੋ ਜਾਂਦੀ ਜਾਂ ਕਈ ਵਾਰ ਕੁਦਰਤੀ ਇੰਨੀ ਜ਼ਿਆਦਾ ਉੱਥੇ ਹੱਡੀ ਵੱਧ ਜਾਂਦੀ ਹੈ। ਉਹਨਾਂ ਕੇਸਿਸ ਦੇ ਵਿੱਚ ਤੁਸੀਂ ਕਾਫੀ ਟਾਈਮ ਤੋਂ ਸੁਣਿਆ ਹੋਏਗਾ ਕਿ ਵੀ ਪੈਰ ਸੁੰਨਪਨਾ ਰਹਿਣਾ ਸ਼ੁਰੂ ਹੋ ਜਾਣਾ ਜਾਂ ਪੈਰ ਦੀ ਵੀਕਨੈਸ ਆਉਣੀ ਸ਼ੁਰੂ ਹੋ ਜਾਣੀ, ਤਾਂ ਉਹ ਇੱਕ ਆਪਾਂ ਰੈੱਡ ਫਲੈਗ ਸਾਈਨ ਲੈ ਕੇ ਚੱਲਦੇ ਹਾਂ ਕਿ ਉਹ ਆ ਜਾਏ, ਤਾਂ ਉਹਨਾਂ ਕੇਸਿਸ ਦੇ ਵਿੱਚ ਸਰਜਰੀ ਦਾ ਰਿਜ਼ਲਟ ਕਾਫੀ ਬਿਹਤਰ ਰਹਿੰਦਾ ਹੈਗਾ।
ਹੂੰ ਠੀਕ ਹੈ। ਤੇ ਜਿਸ ਤਰ੍ਹਾਂ ਕਿ ਇਹਦੇ ਵਿੱਚ ਕੋਈ ਇੰਜੈਕਸ਼ਨਸ ਵਗੈਰਾ ਵੀ ਦਿੱਤੇ ਜਾਂਦੇ, ਜਿਵੇਂ ਸਰਜਰੀ ਦਾ ਆਪਸ਼ਨ ਹੋਵੇ?
ਦੇਖੋ, ਸਭ ਤੋਂ ਪਹਿਲੀ ਚੀਜ਼ ਮੈਂ ਅਸੀਂ ਕਰਦੇ ਹੈਗੇ ਹਾਂ ਕਿ ਬਈ ਕਾਰਨ ਲੱਭਣਾ। ਕਾਰਨ ਲੱਭ ਕੇ ਪਹਿਲਾਂ ਮੋਸਟ ਆਫ the time ਥੋੜ੍ਹੀ ਇੱਕ ਇਨਸਟੇਬਿਲਿਟੀ ਸਪਾਈਨ 'ਚ ਆਉਂਦੀ ਹੈ, ਜੋ ਮੋਸਟ ਕਾਮਨ ਕਾਰਨ ਸਾਡਾ ਨਿਕਲਦਾ। ਉਹ instability most of the times ਆਪਾਂ ਇੱਕ ਪੇਸ਼ੈਂਟ ਨੂੰ ਇਵੈਲੂਏਟ ਕਰਕੇ, ਉਹਦਾ ਗੇਟ ਟ੍ਰੇਨਿੰਗ ਕਰਾ ਕੇ, ਉਹਦੀ ਪੋਸਚਰ ਟ੍ਰੇਨਿੰਗ ਕਰਾ ਕੇ, ਉਹਦੇ ਪੇਸ਼ੈਂਟ ਸਪੈਸੀਫਿਕ ਐਕਸਰਸਾਈਜ਼ਸ ਕੀ ਕਹਿੰਦੇ ਬਣਾ ਕੇ ਉਹ ਸ਼ੁਰੂ ਕਰਦੇ ਹਾਂ। ਸਮ ਟਾਈਮ ਫਿਜ਼ੀਓ ਦਾ ਬਹੁਤ ਇੰਪੋਰਟੈਂਟ ਰੋਲ ਹੈ।
ਇਹਦੇ ਵਿੱਚ ਵੀ ਫਿਜ਼ੀਓ ਦਾ ਰੋਲ ਰਹਿੰਦਾ ਹੈ?
ਫਿਜ਼ੀਓ ਪ੍ਰੋਪਰ ਗਾਈਡਡ ਐਕਸਰਸਾਈਜ਼, ਜਿਵੇਂ ਮੈਂ ਦੱਸਿਆ ਕਿ ਬਈ ਅਸੀਂ ਪੇਸ਼ੈਂਟ ਦੀ ਪ੍ਰੋਪਰ ਇਵੈਲੂਏਸ਼ਨ ਕਰਨੀ ਹੈ, ਮੈਂ ਇਕੱਲੇ ਨੇ ਨਹੀਂ ਕਰਨੀ, ਮੇਰਾ ਫਿਜ਼ੀਓ ਨੂੰ ਮੈਂ ਕਹਿੰਦਾ ਤੁਸੀਂ ਅਲੱਗ ਤੋਂ ਕਰੋ, ਫਿਰ ਅਸੀਂ ਦੋਵੇਂ ਇਕੱਠੇ ਬੈਠ ਕੇ ਕੀ ਕਹਿੰਦੇ ਆ ਇੱਕ ਕੰਪੈਰੀਜ਼ਨ ਕਰਦੇ ਹਾਂ।
ਸੋ ਯਾਨੀ ਕਿ ਜੋ ਪੇਸ਼ੈਂਟ ਇੱਥੇ ਓਰਥੋਡਰਮਾ ਕਲੀਨਿਕ ਪਹੁੰਚਦੇ ਨੇ, ਉਹਨਾਂ ਨੂੰ ਤੁਹਾਡੀ ਐਕਸੈਸ ਤੋਂ ਬਾਅਦ ਜਿਹੜਾ ਕੀ ਹੈ ਪ੍ਰੋਪਰ ਇਵੈਲੂਏਸ਼ਨ ਤੋਂ ਬਾਅਦ ਫਿਜ਼ੀਓ ਦਾ ਵੀ ਜਿਹੜਾ ਕੀ ਹੈ ਪ੍ਰੋਪਰ ਸਪੋਰਟ ਇੱਥੇ ਹੀ ਮਿਲੇਗਾ।
ਇੱਥੇ ਹੀ ਮਿਲਦਾ ਮੋਸਟਲੀ, ਕਿਉਂਕਿ ਐ ਨਹੀਂਗਾ ਕਿ ਵੀ ਕੀ ਕਹਿੰਦੇ ਆ ਪੇਸ਼ੈਂਟ ਨੂੰ ਇੱਥੇ ਦੇਖਿਆ ਤੇ ਉਹਨੂੰ ਕਿਸੇ ਹੋਰ ਫਿਜ਼ੀਓ ਨੇ ਇਵੈਲੂਏਟ ਕੀਤਾ, ਉਹਨਾਂ ਨੇ ਆਪਣੇ ਲੈਵਲ ਤੇ ਟ੍ਰੀਟਮੈਂਟ ਸ਼ੁਰੂ ਕਰਤਾ, ਬਲਕਿ ਉਹ ਪੇਸ਼ੈਂਟ ਸਾਡਾ ਆਪਸੀ, ਅਸੀਂ ਚਾਹੁੰਦੇ ਹਾਂ ਇੱਕ ਇੱਕ ਗਿਆਰਾਂ ਕਰ ਸਕੀਏ, ਨਾ ਕਿ ਇੱਕ ਇੱਕ ਦੋ ਹੀ ਬਣੇ ਪੇਸ਼ੈਂਟ ਵਾਸਤੇ।
ਹੂੰ ਰਾਈਟ, ਬਿਲਕੁਲ।
ਤਾਂ ਉਹ ਉਹ ਉਦੋਂ ਹੀ ਪੋਸੀਬਲ ਹੈ ਜੇ ਮੈਂ ਫਿਜ਼ੀਓ ਨਾਲ ਵੀ ਇੰਟਰੈਕਟ ਕਰਾਂ, ਮੈਂ ਰੇਡੀਓ ਵਾਲੇ ਡਾਕਟਰਾਂ ਨਾਲ ਵੀ ਇੰਟਰੈਕਟ ਕਰਾਂ, ਤੇ ਅਸੀਂ ਸਾਰੇ ਮਿਲ ਕੇ as a team of doctors ਕੀ ਕਹਿੰਦੇ ਪੇਸ਼ੈਂਟ ਲਈ ਕੀ ਕਹਿੰਦੇ ਕੁਝ ਬੈਟਰ ਕਰ ਸਕੀਏ, ਫਿਰ ਹੀ ਉਹਦਾ ਫਾਇਦਾ ਹੈਗਾ।
ਅ, ਬਿਲਕੁਲ ਸਰ, ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ। ਇੱਕ ਟੀਮ ਬਣ ਕੇ ਇਲਾਜ ਜਿਹੜਾ ਕੀਤਾ ਜਾਂਦਾ, ਬਿਲਕੁਲ ਤਸੱਲੀ ਬਖਸ਼, ਜਿਹੜਾ ਤੁਹਾਨੂੰ ਅਲੱਗ-ਅਲੱਗ ਜਗ੍ਹਾ ਤੇ ਜਾਣਾ ਨਹੀਂ ਪਵੇਗਾ, ਜਿਵੇਂ ਰੇਡੀਓਲੋਜਿਸਟ ਵੱਖਰੇ ਹੋਣ, ਫਿਜ਼ੀਓ ਵਾਲੇ ਵੱਖਰੇ ਹੋਣ, ਤੁਹਾਡੇ ਆਰਥੋ ਡਾਕਟਰ ਵੱਖਰੇ ਹੋਣ। ਤਾਂ ਅੱਜ ਕੋਸ਼ਿਸ਼ ਇਹੀ ਸੀਗੀ, ਕਿਉਂਕਿ ਲਗਾਤਾਰ ਕਮੈਂਟ ਜਿਹੜੇ ਨੇ ਸ਼ੈਟਿਕਾ ਨੂੰ ਲੈ ਕੇ ਆ ਰਹੇ ਸੀ ਕਿ ਸ਼ੈਟਿਕਾ ਕੀ ਹੈ, ਸਾਨੂੰ ਇਹ ਪ੍ਰੋਬਲਮ ਹੈ, ਇਸ ਦਾ ਇਲਾਜ ਕੀ ਹੈ, ਕੀ ਹੁਣ ਇਹ ਪਰਮਾਨੈਂਟ ਅਸੀਂ ਮੰਨ ਲਈਏ ਕਿ ਇਹਦਾ ਹੁਣ ਕੋਈ ਇਲਾਜ ਨਹੀਂ ਹੈ। ਤਾਂ ਉਹੀ ਗੱਲਾਂ ਨੂੰ, ਉਹਨਾਂ ਦੇ ਹੀ ਸਵਾਲਾਂ ਨੂੰ, ਤੁਹਾਡੇ ਹੀ ਸਵਾਲਾਂ ਨੂੰ ਜਵਾਬ ਦੇਣ ਦੀ ਅੱਜ ਇਸ ਵੀਡੀਓ 'ਚ ਕੋਸ਼ਿਸ਼ ਕੀਤੀ ਗਈ ਹੈ। ਤਾਂ ਉਮੀਦ ਕਰਦੇ ਹਾਂ ਬਿਲਕੁਲ ਤੁਹਾਨੂੰ ਕਾਫੀ ਕਲੈਰਿਟੀ ਜਿਹੜੀ ਹੈ ਆਈ ਹੋਵੇਗੀ। ਤਾਂ ਅ, ਹੋਰ ਵਧੇਰੇ ਇਹੋ ਜਿਹੀਆਂ ਅਪਡੇਟਸ ਲਈ ਬਣੇ ਰਹੋ ਆਰਥੋਡਰਮਾ ਕਲੀਨਿਕ ਦੇ ਨਾਲ।